ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਸੂਟ ਲੈ ਕੇ ਆਏ ਹਾਂ ਅਸੀਂ ਅੱਜ ਤੁਹਾਡੇ ਲਈ, ਬਹੁਤ ਪਿਆਰੇ ਜਿਹੇ ਗਰਮ ਸੂਟ ਲੈ ਕੇ ਆਏ ਹਾਂ। ਤੁਹਾਨੂੰ ਪਤਾ ਹੀ ਆਪਣੀ ਦੀਵਾਲੀ ਦੀ ਆਫਰ ਚੱਲਦੀ ਆ ਤੇ ਆਫਰ ਦੇ ਵਿੱਚ ਅਸੀਂ ਤੁਹਾਨੂੰ ਕੂਪਨ ਤਾਂ ਦੇ ਹੀ ਰਹੇ ਹਾਂ ਜੀ, ਨਾਲ ਦੀ ਨਾਲ ਅਸੀਂ ਤੁਹਾਨੂੰ ਲੱਕੀ ਕਮੈਂਟ ਵੀ ਕੱਢਾਂਗੇ ਇਹਨਾਂ ਸਾਰੀਆਂ ਵੀਡੀਓਜ਼ ਦੇ ਵਿੱਚੋਂ। ਮੇਰੀ ਦੀਵਾਲੀ ਮੈਨੂੰ 2 ਦਿਨ ਹੋ ਗਏ, ਤਕਰੀਬਨ 3-4 ਦਿਨ ਹੋ ਗਏ ਸ਼ੁਰੂ ਕੀਤੇ ਨੂੰ, ਤੇ ਆਪਾਂ 27 ਤਰੀਕ ਨੂੰ ਕੂਪਨ ਕੱਢਣਾ ਹੈ। ਉਸ ਦੇ ਵਿੱਚ ਦੇਖਦੇ ਹਾਂ ਜੀ ਲੱਕੀ 5 ਕੂਪਨ ਕੌਣ ਹੋਣਗੇ ਤੇ ਲੱਕੀ ਕਮੈਂਟ ਕੌਣ ਹੋਣਗੇ। ਤੇ ਜਿਹੜੀ ਅੱਜ ਅਸੀਂ ਤੁਹਾਡੇ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ, ਇਹਨਾਂ ਵਿੱਚ ਜ਼ਰੂਰੀ ਨਹੀਂ ਹੈਗਾ ਕਿ ਉਹ ਸਾਰੇ ਲੋਕ ਲੱਕੀ ਹੋਣਗੇ ਜਿਨ੍ਹਾਂ ਨੂੰ ਕਮੈਂਟ ਜਾਂ ਕੂਪਨ ਨਿਕਲਣਗੇ। ਇਹ ਤੁਸੀਂ ਵੀ ਲੱਕੀ ਹੋ ਜਿਹੜੇ ਜਿਹੜੇ ਸੂਟ ਇਹ ਪਰਚੇਜ਼ ਕਰਦੇ ਹੋ, ਕਿਉਂਕਿ 1000 ਵਾਲਾ ਸੂਟ ਹੈ ਜੀ। ਅਸੀਂ ਅੱਜ ਦੀ ਵੀਡੀਓ 'ਚੋਂ ਸਿੰਗਲ ਸੂਟ ਕਿਸੇ ਨੂੰ ਵੀ ਨਹੀਂ ਦੇਣਾ। ਦੋ ਸੂਟ ਨੇ ਜੀ, ਤੁਹਾਨੂੰ 1700 ਦੇ ਵਿੱਚ ਪਰਚੇਜ਼ ਕਰਨੇ ਪੈਣਗੇ। 1700 ਦੇ ਦੋ ਸੂਟ ਰਹਿਣਗੇ ਜਿਹੜੇ ਵੀ ਤੁਸੀਂ ਲੈਣੇ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। 1000 ਦਾ ਇੱਕ ਸੂਟ ਸੀਗਾ ਜੀ, ਅੱਜ ਅਸੀਂ ਤੁਹਾਨੂੰ 1700 ਦੇ ਵਿੱਚ ਦੋ ਸੂਟ ਦੇ ਰਹੇ ਹਾਂ। ਬਹੁਤ ਵਧੀਆ ਆਫਰ ਆ, ਸਟੱਫ ਬਹੁਤ ਸੋਹਣਾ ਜੀ, ਗਰਮ ਸੂਟ ਨੇ, ਕਿਸੇ ਨੂੰ ਤੁਸੀਂ ਦੇਣ ਲੈਣ ਵਾਸਤੇ ਲੈਣੇ ਆ ਜਾਂ ਫਿਰ ਤੁਸੀਂ ਸਟਿਚ ਕਰਵਾ ਕੇ ਪਾਣੇ ਆ ਘਰ ਵਾਸਤੇ, ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਤੇ ਬੁਕਿੰਗ ਲਈ ਨੰਬਰ ਹੋਗਾ ਜੀ 8283828381 ਨੰਬਰ ਆ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਆ। ਇਹ ਹੈਗਾ ਜੀ ਆਪਣਾ ਅੱਜ ਦਾ ਫਰਸਟ ਸੂਟ। ਗਰਮ ਸੂਟ ਦੇ ਰਹੇ ਹਾਂ ਜੀ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ। ਤੁਸੀਂ ਕਹੋਗੇ ਹਲੇ ਸਰਦੀ ਆਈ ਨਹੀਂ, ਤੁਸੀਂ ਗਰਮ ਸੂਟਾਂ ਦੇ ਪਹਿਲਾਂ ਹੀ ਆਫਰ ਲਗਾਤੇ। ਮੇਰੀ ਤਾਂ ਜੀ ਬੁਕਿੰਗ ਹੀ ਤਕਰੀਬਨ ਜੂਨ ਜੁਲਾਈ ਦੀ ਚੱਲਦੀ ਸੀਗੀ ਜਿਹੜੇ ਮੇਰੇ ਗਰਮ ਸੂਟ ਨੇ। ਕਲੈਕਸ਼ਨ ਇੰਨੀ ਕੁ ਇਕੱਠੀ ਹੋ ਗਈ ਆ ਸਰਦੀ ਦੇ ਸੂਟਾਂ ਦੀ, ਤੇ ਨਾਲ ਦੀ ਨਾਲ ਹੀ ਹੁਣ ਆਪਾਂ ਇਹਨੂੰ ਦੇ ਰਹੇ ਹਾਂ ਤੁਹਾਨੂੰ ਡਿਸਕਾਊਂਟ ਤੇ। ਸਟੱਫ ਬਹੁਤ ਸੋਹਣਾ ਜੀ ਇਹ, ਠੀਕ ਹੈ, ਤੇ ਬਾਜੂ ਤੇ ਵੀ ਪ੍ਰੋਪਰ ਪ੍ਰਿੰਟ ਮਿਲੇਗਾ। ਤੇ ਇਹ ਹੈਗੀ ਹੈ ਜੀ ਬੈਕ ਸਾਈਡ। ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਕਲਰ ਕੰਟਰਾਸਟ ਨੇ ਇਹਨਾਂ ਦੇ। ਤੇ ਜਿਹੜੀਆਂ ਸਲਵਾਰਾਂ ਨੇ ਉਹ ਵੀ 2.5 ਮੀਟਰ ਦੀਆਂ ਰਹਿਣਗੀਆਂ, ਪੂਰਾ ਗਰਮ ਦੇ ਵਿੱਚ ਸੂਟ ਰਹੇਗਾ। ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋ ਇਹਨਾਂ ਦੇ ਵਿੱਚੋਂ, ਕੋਈ ਵੀ ਦੋ ਸੂਟ, ਜ਼ਰੂਰੀ ਨਹੀਂ ਹੈਗਾ ਤੁਸੀਂ ਸੇਮ ਸੈੱਟ ਦੇ ਵਿੱਚੋਂ ਹੀ ਲੈਣੇ ਆ। ਬਹੁਤ ਸੋਹਣਾ ਆਲ ਓਵਰ ਪ੍ਰਿੰਟਡ ਇਹਦਾ ਸ਼ਾਲ ਆ, ਦੇਖੋ ਕੰਟਰਾਸਟ ਜਿਹਾ ਸੂਟ ਬਣੇਗਾ ਬਹੁਤ ਪਿਆਰਾ ਜਿਹਾ। ਸ਼ਰਟ ਦਾ ਕਲਰ ਬੇਸ ਸੇਮ ਰਹੇਗਾ, ਸਿਰਫ ਸਲਵਾਰ ਤੇ ਸ਼ਾਲ ਦਾ ਕਲਰ ਚੇਂਜ ਹੋ ਜਾਏਗਾ, ਠੀਕ ਹੈ ਜੀ। ਇਹ ਹੈਗਾ ਸ਼ਰਟ ਤੇ ਇਹਦਾ ਸ਼ਾਲ ਹੈ, ਇਦਾਂ ਦੀ ਉਹਦੀ ਸਲਵਾਰ ਆ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦੇਵਾਂਗੇ 4 ਤੋਂ 5।
ਠੀਕ ਹੈ, ਕਲਰ ਇੱਕ ਤੋਂ ਇੱਕ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਇਆ, ਉਸ ਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਇਹ ਜਿੱਦਾਂ ਹੁਣ ਮੈਂ ਤੁਹਾਨੂੰ ਇਹ ਪੰਜ ਕਲਰਾਂ ਦਾ ਇੱਕ ਸੈੱਟ ਦਿਖਾਇਆ ਜੀ, ਇਹ ਸੈੱਟ ਦੇ ਵਿੱਚ ਆਪਣੇ ਕੋਲ ਚਾਰ ਸੈੱਟ ਹੈਗੇ ਆ। ਮਤਲਬ ਕਿ ਜੇ ਤੁਸੀਂ ਫਿਰੋਜ਼ੀ ਸੂਟ ਲੈਣਾ ਤਾਂ ਤੁਹਾਨੂੰ ਫਿਰੋਜ਼ੀ ਚਾਰ ਸੂਟ ਸਿੰਗਲ ਮਿਲ ਜਾਣਗੇ। ਇੰਨੀ ਕੁ ਜ਼ਿਆਦਾ ਕੁਆਂਟਿਟੀ ਦੀ ਭਰਮਾਰ ਹੈਗੀ ਆ, ਤਾਂ ਜੋ ਤੁਸੀਂ ਸਾਰੀ ਸੇਲ ਦਾ ਫਾਇਦਾ ਚੁੱਕ ਸਕੋ। ਕੋਸ਼ਿਸ਼ ਹੈ ਜੀ, ਕਿਉਂਕਿ ਜਦੋਂ ਵੀ ਸੇਲ 'ਚ ਸੂਟ ਪਾਉਂਦੇ ਆ, ਵੈਸੇ ਤਾਂ ਮੇਰੇ ਪ੍ਰਾਈਸ ਪਹਿਲਾਂ ਵੀ ਘੱਟ ਹੀ ਹੁੰਦੇ ਆ, ਜਦੋਂ ਇੱਦਾਂ ਦੇ ਆਫਰ ਹੋਰ ਵੀ ਬੈਸਟ ਦੇ ਦਿੰਦੇ ਆ, ਤਾਂ ਤਕਰੀਬਨ ਵੀਡੀਓ ਪੈਂਦੀ ਸਾਰ ਹੀ ਹਲੇ ਕੋਈ ਕਮੈਂਟ ਲਾਈਕ ਕਰੇ ਨਾ ਕਰੇ, ਬਟ ਬੁਕਿੰਗ ਆਉਣੀ ਸ਼ੁਰੂ ਹੋ ਜਾਂਦੀ ਆ। ਤੁਹਾਡਾ ਇੰਨਾ ਕੁ ਜ਼ਿਆਦਾ ਪਿਆਰ ਆ ਜੀ ਸਭ ਦਾ, ਤੇ ਤੁਸੀਂ ਨਾਲ ਦੀ ਨਾਲ ਇਹਨਾਂ ਸੂਟਾਂ ਦੀ ਬੁਕਿੰਗ ਕਰਾ ਸਕਦੇ ਹੋ, ਕਿਉਂਕਿ ਬਹੁਤ ਸੋਹਣਾ ਸੂਟ ਕੋਸਟ ਕਰਦਾ। 1700 ਦੇ ਦੋ ਸੂਟ ਨੇ, ਸ਼ਿਪਿੰਗ ਚਾਰਜਿਸ ਅਲੱਗ ਤੋਂ ਰਹਿਣਗੇ। ਠੀਕ ਹੈ ਜੀ। ਸਿੰਗਲ ਸੂਟ ਕਿਸੇ ਨੂੰ ਨਹੀਂ ਮਿਲਣਾ, ਕਿਉਂਕਿ ਅਸੀਂ ਤਾਂ ਫਿਰ ਪੈਕਿੰਗਾਂ ਕਰਦੇ ਹੀ ਰਹਿ ਜਾਵਾਂਗੇ ਜੀ। ਨੈਕਸਟ ਡਿਜ਼ਾਈਨ ਦੇਖ ਲਓ, ਕਲਰ ਹਰ ਇੱਕ ਮਿਲ ਜੇਗਾ, ਤੁਸੀਂ ਜਿਹੜੇ ਮਰਜ਼ੀ ਦੋ ਸੂਟ ਲੈ ਸਕਦੇ ਹੋ। ਤੇ ਇੱਕ ਹੋਰ ਆ, ਤੁਸੀਂ ਸਿਰਫ ਦੋ ਸੂਟਾਂ ਦੀ ਫੋਟੋ ਨਹੀਂ ਭੇਜਣੀ ਹੋਏਗੀ। ਜੇ ਤੁਸੀਂ ਦੋ ਸੂਟਾਂ ਦੀ ਹੀ ਫੋਟੋ ਭੇਜੋਗੇ ਤਾਂ ਸਾਨੂੰ ਸੋਲਡ ਆਊਟ ਨਾ ਕਹਿਣਾ ਪਵੇ, ਕਿਉਂਕਿ ਬਹੁਤ ਸਾਰਿਆਂ ਦੀ ਡਿਮਾਂਡ ਸਿਮਿਲਰ ਜਿਹੀ ਹੁੰਦੀ ਆ, ਜਿਹੜੀ ਚੁਆਇਸ ਹੁੰਦੀ ਆ। ਤਾਂ ਤੁਸੀਂ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਦੇਖ ਕੇ ਜੋ ਜੋ ਵੀ ਤੁਹਾਨੂੰ ਸੂਟ ਪਸੰਦ ਆਂਦਾ, ਉਹਦੇ ਸਾਰਿਆਂ ਦੇ ਸਕਰੀਨਸ਼ਾਟ ਲੈ ਲਿਓ। ਉਹਨਾਂ ਦੇ ਵਿੱਚੋਂ ਤਕਰੀਬਨ ਤੁਹਾਨੂੰ ਦੋ ਸੂਟ ਤਾਂ ਮਿਲ ਹੀ ਜਾਣਗੇ ਜੀ, ਜੇ ਤੁਸੀਂ ਮੇਰੀ ਵੀਡੀਓ ਨੂੰ ਤਕਰੀਬਨ ਮੇਰੀ ਅਪਲੋਡ ਕਰਨ ਤੋਂ ਬਾਅਦ ਅੱਧਾ ਪੌਣਾ ਘੰਟਾ ਬਾਅਦ ਚ ਦੇਖਦੇ ਹੋ, ਤਾਂ ਤੁਹਾਨੂੰ ਤਕਰੀਬਨ ਚਾਰ ਪੰਜ ਸੂਟਾਂ ਦੀਆਂ ਫੋਟੋਜ਼ ਲੈਣੀਆਂ ਪੈਣਗੀਆਂ, ਉਸ ਦੇ ਵਿੱਚੋਂ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਹੈਗੀ ਹੈ ਜੀ ਬਹੁਤ ਸੋਹਣੀ ਜਿਹੀ ਕਲੈਕਸ਼ਨ। ਨੈਕਸਟ ਇਹਦੇ ਵਿੱਚ ਕਲਰ ਦੇਖ ਲਓ, ਠੀਕ ਹੈ, ਬਹੁਤ ਸੋਹਣੇ ਸੋਹਣੇ ਜਿਹੇ ਕਲਰ ਸ਼ੇਡ ਨੇ ਤੇ ਸੂਟ ਦੀ ਲੁੱਕ ਵੀ ਪਾਏ ਹੋਏ ਦੀ ਬਹੁਤ ਸੋਹਣੀ ਆ ਰਹੀ ਆ। ਤੁਹਾਡੀ ਚੁਆਇਸ ਆ, ਤੁਸੀਂ ਕਿਸੇ ਵੀ ਤਰ੍ਹਾਂ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੋ, ਪੈਂਟ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ ਜਾਂ ਸਟ੍ਰੇਟ ਸਲਵਾਰ ਬਣਾ ਸਕਦੇ ਹੋ। ਚਾਰ ਕਲਰ ਨੇ ਜੀ ਇਸ ਡਿਜ਼ਾਈਨ ਦੇ, ਚਾਰੋਂ ਹੀ ਕਲਰ ਬਹੁਤ ਪਿਆਰੇ ਆ। ਜਿਹੜਾ ਸੂਟ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਇੱਦਾਂ ਦੀਆਂ ਕਲੈਕਸ਼ਨਾਂ ਨੇ ਜੀ ਬਹੁਤ ਸੋਹਣੀਆਂ ਸੋਹਣੀਆਂ ਜਿਹੀਆਂ, ਠੀਕ ਹੈ। ਨੈਕਸਟ ਤੁਹਾਨੂੰ ਕਲਰ ਸਿਮਿਲਰ ਰਹਿਣਗੇ ਜਿਹੜਾ ਹੁਣ ਸੈੱਟ ਦਿਖਾਇਆ ਸੀਗਾ, ਬਸ ਡਿਜ਼ਾਈਨ ਦਾ ਫਰਕ ਹੋ ਜਾਏਗਾ। ਇਹ 1000 ਦਾ ਸੂਟ ਹੈ ਜੀ, 1000 ਦਾ ਇੱਕ ਸੂਟ ਸੀਗਾ ਤੇ ਜਿਹੜਾ ਅਸੀਂ ਤੁਹਾਨੂੰ ਸੇਲ ਦੇ ਵਿੱਚ ਦੇ ਰਹੇ ਹਾਂ 1700 ਦੇ ਦੋ ਸੂਟ, ਠੀਕ ਹੈ ਜੀ।
1700 ਦੇ ਵਿੱਚ ਦੋ ਸੂਟ ਨੇ, ਤੁਸੀਂ ਜਲਦੀ ਜਲਦੀ ਫਾਇਦਾ ਚੁੱਕ ਸਕਦੇ ਹੋ। ਤੇ ਜਿਹੜੇ ਅਸੀਂ ਪਾਰਸਲ ਤੇ ਹੁੰਦਾ ਜੀ, ਜੇ ਤੁਸੀਂ ਅੱਜ ਦੀ ਵੀਡੀਓ ਦੇ ਦੋ ਸੂਟ ਲੈਂਦੇ ਹੋ ਨਾ, ਤਾਂ ਉਹਨੂੰ ਮੈਂ ਇੱਕ 'ਚ ਹੀ ਕਾਊਂਟ ਕਰਾਂਗੀ, ਕਿਉਂਕਿ ਅਸੀਂ ਸਿੰਗਲ ਹੀ ਪਾਰਸਲ ਕਰਾਉਣਾ ਹੈ। ਤਾਂ ਜਿਹੜੇ ਅਸੀਂ ਤੁਹਾਨੂੰ ਕੂਪਨ ਭੇਜਣੇ ਅੱਜ ਦੀ ਵੀਡੀਓ ਦੇ, ਉਹ ਦੋ ਨਹੀਂ ਭੇਜਾਂਗੇ, ਇੱਕ ਹੀ ਭੇਜਾਂਗੇ ਜੀ। ਦੋ ਸੂਟਾਂ ਦੇ ਨਾਲ ਇੱਕ ਹੀ ਕੂਪਨ ਹੋਏਗਾ। ਠੀਕ ਹੈ ਜੀ। ਕਲਰ ਬਹੁਤ ਸੋਹਣਾ ਹੈ ਤੇ ਸਟਾਈਲ ਤਾਂ ਲਾਈਨ ਵਾਲਾ ਬਹੁਤ ਸੋਹਣਾ ਹੈਗਾ ਹੀ ਆ। ਸੇਮ ਕਲਰ ਦੀਆਂ ਸਲਵਾਰਾਂ ਨੇ। ਇਹਦੇ ਵਿੱਚ ਵੀ ਤੁਹਾਨੂੰ ਪੰਜ ਕਲਰ ਮਿਲ ਜਾਣਗੇ ਤੇ ਪੰਜ ਦੇ ਪੰਜ ਹੀ ਕਲਰ ਇੱਕ ਤੋਂ ਇੱਕ ਨੇ ਜੀ। ਜਿਹੜਾ ਸੂਟ ਤੁਹਾਨੂੰ ਪਸੰਦ ਆ, ਬਹੁਤ ਸੋਹਣੇ ਜਿਹੇ ਸਟਾਈਲ ਦੇ ਵਿੱਚ ਤੁਸੀਂ ਪਿਕ ਸੈਂਡ ਕਰ ਸਕਦੇ ਹੋ ਮੈਨੂੰ। ਠੀਕ ਹੈ ਜੀ। ਬੇਸ਼ੱਕ ਦਿਖਾਉਣ ਦੇ ਵਿੱਚ ਅੱਜ ਕੁਆਂਟੀਟੀ ਘੱਟ ਹੋਵੇ, ਬਟ ਵੈਸੇ ਇੱਕ ਇੱਕ ਸੈੱਟ ਨਾਲ ਦੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਚਾਰ ਚਾਰ ਸੈੱਟ ਆਪਣੇ ਪਾਸ ਹੈਗੇ ਆ। ਜੇ ਤੁਸੀਂ ਸਿੰਗਲ ਕਲਰ ਦੇ ਵਿੱਚ ਚਾਰ ਸੂਟ ਇਕੱਠੇ ਲੈਣੇ ਆ ਤਾਂ ਉਹ ਵੀ ਤੁਹਾਡੇ ਵਾਸਤੇ, ਜੇ ਤੁਸੀਂ ਵੀਡੀਓ ਨੂੰ ਨਾਲ ਦੀ ਨਾਲ ਦੇਖ ਰਹੇ ਹੋ ਤਾਂ ਉਹ ਵੀ ਅਵੇਲੇਬਿਲਟੀ ਹੋ ਜਾਏਗੀ। ਠੀਕ ਹੈ ਜੀ। ਨੈਕਸਟ ਡਿਜ਼ਾਈਨ, ਬਹੁਤ ਸੋਹਣਾ ਸੂਟ ਆ। ਕਲਰ ਡਿਜ਼ਾਈਨ ਬਹੁਤ ਸੋਹਣੇ ਆ ਜੀ ਸੂਟਾਂ ਦੇ। ਠੀਕ ਆ। ਘੇਰੇ ਬਹੁਤ ਪਿਆਰੇ ਆ। ਇਹ ਸਲਵਾਰ ਰਹੇਗੀ ਤੇ ਇਹ ਹੈਗਾ ਇਹਦਾ ਪ੍ਰਿੰਟਡ ਸ਼ਾਲ। ਸਾਰਾ ਹੀ ਸੂਟ ਪਸ਼ਮੀਨੇ ਤੇ ਬਣਿਆ ਹੋਇਆ, ਸਾਰਾ ਹੀ ਸੂਟ ਪਸ਼ਮੀਨੇ ਤੇ ਆ। ਤੇ ਇਹਦੇ ਵਿੱਚ ਕਲਰ ਦੇ ਦਿੰਦੇ ਹਾਂ ਅਸੀਂ ਤੁਹਾਨੂੰ। ਓਕੇ, ਇਹਦੇ ਵਿੱਚ ਇਹ ਸਿੰਗਲ ਹੀ ਕਲਰ ਆ, ਇਹ ਡਿਜ਼ਾਈਨ ਚੇਂਜ ਆ ਗਿਆ ਥੋੜਾ ਜਿਹਾ। ਇਹ ਫੁੱਲ ਪ੍ਰਿੰਟ ਸੂਟ ਆ। ਸੂਟ ਦੀ ਪ੍ਰਿੰਟਿੰਗ ਦੇਖਿਓ ਜੀ, ਆਲ ਓਵਰ ਪ੍ਰਿੰਟ ਰਹੇਗਾ ਬਹੁਤ ਸੋਹਣਾ ਜਿਹਾ ਤੇ ਘੇਰਾ ਵੀ ਬਹੁਤ ਪਿਆਰਾ ਪ੍ਰਿੰਟ ਆ। ਘੇਰਾ ਫਰੰਟ ਬੈਕ ਸਾਰਿਆਂ ਦਾ ਪ੍ਰਿੰਟ ਰਹੇਗਾ ਤੇ ਇੱਦਾਂ ਰਹਿਣਗੇ ਜੀ ਬਹੁਤ ਸੋਹਣੇ ਸੋਹਣੇ ਜਿਹੇ ਇਹਨਾਂ ਦੇ ਕਲਰ ਡਿਜ਼ਾਈਨ। ਸ਼ਾਲ ਦੇਖੋ ਕਿੰਨਾ ਸੋਹਣਾ ਹੈ। ਤੇ ਇਹਦੇ ਵਿੱਚ ਕਲਰ ਮਿਲ ਜਾਣਗੇ। ਇੱਕ ਸ਼ੇਡ ਤੁਹਾਨੂੰ ਇਹ ਵਾਲਾ ਮਿਲ ਜਾਏਗਾ, ਇਹ ਡਾਰਕ ਕਾਫੀ ਜਿਹਾ ਕਲਰ ਆ। ਠੀਕ ਆ। ਇੱਕ ਆ ਜਾਏਗਾ ਜੀ ਇਹ ਗ੍ਰੇ ਸ਼ੇਡ ਆ, ਡਾਰਕ ਗ੍ਰੇ ਬਲੂ। ਠੀਕ ਹੈ। ਤੇ ਇੱਕ ਆ ਜਾਏਗਾ ਜੀ ਇਹ ਗ੍ਰੀਨ ਸ਼ੇਡ। ਇਹ ਸਾਰੇ ਕਲਰ ਨੇ ਇਹਦੇ ਵਿੱਚ ਸੇਮ ਡਿਜ਼ਾਈਨ ਦੇ ਵਿੱਚ। ਪ੍ਰਾਈਸ ਹੈਗਾ ਇਹ 1700 ਦੇ ਦੋ ਸੂਟ। ਸਿੰਗਲ ਸੂਟ ਦਾ ਅਸੀਂ ਅੱਜ ਦੀ ਵੀਡੀਓ 'ਚ ਪ੍ਰਾਈਸ ਦੱਸਣਾ ਹੀ ਨਹੀਂ, ਕਿਉਂਕਿ ਸਿੰਗਲ ਸੂਟ ਅਸੀਂ ਕਿਸੇ ਨੂੰ ਦੇਣਾ ਹੀ ਨਹੀਂ ਹੈਗਾ। ਨੈਕਸਟ ਦੇਖ ਲਓ ਜੀ ਸੂਟ, ਪ੍ਰਿੰਟ ਦੇਖਿਓ ਜੀ ਸੂਟ ਦਾ, ਦੇਖੋ ਜੀ ਪ੍ਰਿੰਟਿੰਗ। ਇੱਥੇ ਆਪਣਾ ਨੈਕ ਬਣ ਜਾਏਗਾ, ਬਹੁਤ ਸੋਹਣਾ ਜਿਹਾ ਪ੍ਰਿੰਟ ਆ ਡਿਜੀਟਲ ਪ੍ਰਿੰਟਿੰਗ ਤੇ। ਮਿਲਕੀ ਜਿਹਾ ਸ਼ੇਡ ਆ ਜੀ ਸੂਟ ਦਾ ਤੇ ਬੈਕ ਫਰੰਟ ਸਾਰਾ ਸੇਮ ਪ੍ਰਿੰਟ ਰਹੇਗਾ। ਇਹ ਵੀ ਤੁਹਾਨੂੰ ਕਲਰ ਕੰਟਰਾਸਟ ਮਿਲਣਗੇ ਇਹਨਾਂ ਦੇ ਵਿੱਚ ਸਲਵਾਰਾਂ ਦੇ। ਤੇ ਜਿੱਦਾਂ ਇਹਦੇ ਨਾਲ ਇਹ ਤੁਹਾਨੂੰ ਗਾਜਰੀ ਜਿਹੇ ਕਲਰ 'ਚ ਸਲਵਾਰ ਮਿਲ ਜਾਏਗੀ। ਤੇ ਇਹ ਹੈਗਾ ਜੀ ਇਹਦਾ ਸ਼ਾਲ, ਸ਼ਾਲ ਵੀ ਲੰਮੇ ਚੌੜੇ ਆ ਪੂਰੇ ਹਨ। 1000 ਵਾਲਾ ਸੂਟ ਅੱਜ ਅਸੀਂ ਤੁਹਾਨੂੰ 1700 ਦੇ ਦੋ ਸੂਟ ਦੇ ਰਹੇ ਹਾਂ। ਠੀਕ ਆ, ਜਿਹੜਾ ਕਲਰ ਸ਼ਾਲ ਦੇ ਸਾਈਡਾਂ ਤੇ ਆ ਜਾਂ ਫਿਰ ਸ਼ਰਟ ਦੇ ਨੀਚੇ ਹੁੰਦਾ ਹੈ, ਉਹੀ ਕਲਰ ਸੇਮ ਸਲਵਾਰ ਦਾ ਹੁੰਦਾ ਹੈ ਜੀ। ਠੀਕ ਆ, ਇਹ ਕਲਰ ਸੇਮ ਆ ਸਲਵਾਰ ਦਾ, ਬਹੁਤ ਸੋਹਣਾ ਪਿਸਤਾ ਜਿਹਾ ਸ਼ੇਡ ਆ ਗਿਆ। ਠੀਕ ਹੈ ਜੀ, ਇਹਦੇ ਵਿੱਚ ਇੱਕ ਤੁਹਾਨੂੰ ਇਹ ਲੈਮਨ ਸ਼ੇਡ ਮਿਲ ਜਾਏਗਾ। ਦੇਖੋ ਜੀ, ਇੱਕ ਇਹ ਪੀਚ ਕਲਰ ਮਿਲ ਜਾਏਗਾ। ਜਿਹੜਾ ਮਰਜ਼ੀ ਕਲਰ ਲੈ ਲਓ, ਉਹੀ ਕਲਰ ਬਹੁਤ ਸੋਹਣੇ ਸੋਹਣੇ ਜਿਹੇ ਆ। ਠੀਕ ਆ, ਤੇ ਇੱਕ ਇਹ ਸਕਾਈ ਬਲੂ ਜਿਹਾ ਸ਼ੇਡ ਮਿਲ ਜਾਏਗਾ। ਕਲਰ ਦੇਖੋ ਕਿੰਨੇ ਸੋਹਣੇ ਆ, ਕੰਟਰਾਸਟ ਹੀ ਬਹੁਤ ਸੋਹਣੇ ਆ। ਠੀਕ ਆ, ਤੇ ਇੱਦਾਂ ਦੇਖੋ, ਮੈਂ ਤੁਹਾਨੂੰ ਇੱਕ ਜਸਟ ਸੈੱਟ ਨਿਕਲਿਆ ਪਿਆ, ਇਹਦੇ ਨਾਲ ਦੇ ਅਸੀਂ ਤੁਹਾਨੂੰ ਦਿਖਾ ਚੁੱਕੇ ਆ ਜਿਹੜੇ ਫੁੱਲ ਫਰੰਟ ਆ। ਇੱਦਾਂ ਦੀਆਂ ਕਲੈਕਸ਼ਨਾਂ ਸਾਡੇ ਪਾਸ ਹਲੇ ਬਹੁਤ ਸਾਰੇ ਸੇਮ ਹੀ ਕਲੈਕਸ਼ਨ ਬਹੁਤ ਸਾਰੇ ਸੈੱਟ ਪਏ ਨੇ। ਤੁਸੀਂ ਜੋ ਵੀ ਸੂਟ ਤੁਹਾਨੂੰ ਪਸੰਦ ਆਇਆ ਅੱਜ ਦੀ ਵੀਡੀਓ 'ਚ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ 'ਤੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਹਾਨੂੰ ਹਰ ਰੋਜ਼ ਸੋਹਣੇ ਸੋਹਣੇ ਜਿਹੇ ਅਸੀਂ ਸੂਟ ਦਿਖਾਈਏ ਤੇ ਬਹੁਤ ਘੱਟ ਪ੍ਰਾਈਸ 'ਤੇ ਦਿਖਾਈਏ। ਤੇ ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.